ਅਰਜੁਨ ਹੈਗਾ ਜੀ।
ਕੀ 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 ਹੋਇਆ?
ਅਰ- ਅਰਜੁਨ ਨਾਮ ਹੈ। ਕੁਛ ਨਹੀਂ ਜੀ, ਦਸ ਬਿਸਕਟ ਲੈਣਾ ਤੇ ਨਾ ਕੋਲ ਇਹ ਕਿ ਮੈਂ ਚੋਰੀ ਕਰੀ, ਇਹਦੇ ਗੱਲੇ 'ਚ ਕੁਛ ਆਇਆ ਹੀ ਨਹੀਂ, ਕੀ ਮੈਂ ਚੋਰੀ ਕਰਾਂਗਾ ਜੀ? ਗਰੀਬ ਮੈਂ ਤੇਰੇ ਨਾਲ ਆ ਗਿਆ ਜੀ, ਤੋਂ ਪੱਚੀ ਗਜ ਦਾ ਰਹਿਣ ਵਾਲਾ ਹੈਗਾ ਜੀ।
ਕਿੱਥੋਂ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਦਸ ਰੁਪਏ ਚੋਰੀ ਨਹੀਂ ਕੀਤੇ।
ਤੂੰ ਨਸ਼ਾ ਕੀਤਾ ਹੈਗਾ?
ਨਾ ਨਾ ਸਾਹਿਬ, ਵੀਰ ਵੀਰ ਪੀਤੀ ਹੈ, ਇਹ ਐਵੇਂ ਪੈ ਗਿਆ ਕੀ ਕਹਿੰਦੇ, ਮੈਂ ਪੁਲਿਸ ਨੇ ਮਾਰਿਆ ਬਹੁਤ ਹੈਗਾ ਜੀ। ਆ ਆ ਇਹ ਸਾਰਿਆਂ ਨੇ ਮਾਰਿਆ ਹੈਗਾ।
ਕਿੰਨਾ ਨੇ ਮਾਰਿਆ? ਤੂੰ ਚੋਰੀ ਕੀਤੀ ਹੋਊਗੀ ਤਾਂ ਹੀ ਮਾਰਿਆ।
ਨਹੀਂ ਨਹੀਂ, ਉਹ ਬਿਨ ਫਾਲਤੂ ਹੀ ਮਾਰੀ ਜਾਂਦੇ ਜੀ। ਕੋਈ ਚੋਰੀ ਕਰਦੇ ਤਾਂ ਮੇਰੇ ਜੇਬ 'ਚ ਪੈਸੇ ਪੂਏ ਨਿਕਲਦੇ, ਮੇਰੇ ਜੇਬ 'ਚ ਕੁਛ ਵੀ ਨਿਕਲਿਆ ਹੈਗਾ। ਦੱਸੋ ਜੀ, ਆ ਦੇਖੋ ਜੀ, ਆ ਦੇਖੋ, ਤੁਸੀਂ ਵੀ ਦੇਖੋ, ਆ ਦੇ ਆ ਦੇਖੋ ਜੀ, ਆ ਦੇ ਆ ਵੀਹ ਰੁਪਏ, ਆ ਦਸ ਰੁਪਏ ਲੈਟਰ ਹੈ, ਆ ਲੈਟਰ ਆ ਕੇ ਕੋਈ ਚੋਰੀ ਹੈ ਉਹਨਾਂ ਨਾਂ ਤੇ ਲਾਈ ਜਾਂਦੇ ਮੈਨੂੰ। ਦੱਸੋ ਜੀ, ਹੁਣ ਮੈਂ ਆਪ ਦਾ ਕਾਗਜ਼ ਪੱਤਰ ਮੈਂ ਸਾਰੇ ਮੇਰੇ ਕੋਲ ਪਿਆ ਹੈਗੇ ਜੀ ਕਾਗਜ਼ ਪੱਤਰ।
ਮੋਟਰਸਾਈਕਲ ਤੇਰਾ ਆਪਦਾ ਹੈਗਾ ਇਹ? ਕੰਮ ਕੀ ਕਰਦਾ ਤੂੰ?
ਮੈਂ ਫਰਨੈਲ ਦਾ ਕੰਮ ਕਰਦਾ।
ਫਰਨੈਲ ਦਾ?
ਆ ਸਾਰਾ ਕੁਝ।
ਫਿਰ ਅੱਜ ਬੀਅਰ ਕਿਉਂ ਪੀਤੀ ਹੈ ਤੂੰ, ਦਾਰੂ ਕਿਉਂ ਪੀਤੀ ਹੈ?
ਉਹਦਾ ਪਾਰਟੀ ਸੀ ਕਰੇ ਜੀ, ਤਾਂ ਕਰਕੇ ਪੀ ਲਿੱਤੀ। ਇੱਧਰ ਮੈਂ ਘਰੇ ਜਾਣ ਲੱਗਿਆ ਸੀਗਾ ਜੀ।
ਕਿਉਂ ਚੋਰੀ ਕਰਦੇ?
ਤੇ ਨਹੀਂ, ਚੋਰੀ ਬਾਰੇ ਨਹੀਂ ਕੀਤੀ ਵੀਰ ਜੀ।
ਛੱਡ ਛੱਡ ਦੇ, ਛੱਡ ਦੇ।
ਇਹ ਮੇਰੇ ਕੋਲ ਬਿਸਕੁਟ ਲੈਣ ਆਇਆ ਜੀ ਤੇ ਮੈਂ ਇਹਨੂੰ ਬਿਸਕੁਟ ਕੱਢ ਕੇ ਦੇਤੇ।
ਹਾਂ, ਛੱਡ ਦੇ, ਕੋਈ ਗੱਲ ਨੀ। ਅੱਛਾ।
ਇਹਨੇ ਨਸ਼ੇ ਦੀ ਸਿਗਰਟ ਲਾ ਰੱਖੀ ਸੀ, ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿਵੇਂ ਇਹਨੂੰ ਵੀ ਨਸ਼ਾ ਹੋਵੇ ਤੇ ਮੈਂ ਚੋਰੀ ਕਰਾਂ।
ਹਾਂ ਹਾਂ ਹਾਂ।
ਪਰ ਮੈਂ ਇਹਨੂੰ ਪਹਿਲਾਂ ਕਹਤਾ, ਮਹਾ ਬੀੜੀ ਬਾਰੇ ਬਾਹਰ ਸਿੱਟ ਕੇ ਆ, ਫੇਰ ਮੇਰੇ ਕੋਲੇ ਆਈ, ਫੇਰ ਮੈਂ ਸਮਾਨ ਦਿਓ।
ਅੱਛਾ।
ਇਹ ਕਹਿੰਦਾ ਕਹਿੰਦਾ ਤੂੰ ਬੀੜੀ ਕਹਿੰਦਾ ਇਹਨੂੰ, ਮੇਰੇ ਤਾਂ ਗੋਲਡ ਫਲੈਗ ਦੀ ਸਿਗਰਟ ਹੈ, ਮਹਿੰਗੀ ਸਿਗਰਟ ਹੈ, ਫਲਾਨਾ ਧਮਕਾ ਕਰਨ ਲੱਗ ਗਿਆ ਮੇਰੇ ਨਾਲ।
ਹਾਂ। ਤੁਹਾਨੂੰ ਸੁਣਾਉਂਦਾ ਸੀ?
ਹਾਂਜੀ, ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਉਲਝਾਉਣ ਦੀ ਤਾਂ ਕਿ ਵੀ ਮੈਂ ਚੋਰੀ ਕਰ ਸਕਾਂ।
ਅੱਛਾ। ਹਾਂ। ਅੱਛਾ।
ਤੇ
ਕਾਦੀ ਦੁਕਾਨ ਕਾਦੀ ਹੈ ਤੁਹਾਡੀ?
ਆ ਜੀ ਮੈਂ ਮਿਲਕਵਾਰ ਹੈ।
ਮਿਲਕਵਾਲ। ਕਿੱਥੇ ਜੀ ਇਹ ਦੁਕਾਨ?
ਹਾਂਜੀ,
ਆ ਜੀ ਪਿੱਛੇ ਹੀ ਹੈਗੀ ਆ।
ਹਾਂ, ਨਾਲ ਲੱਗੀ।
ਅੱਛਾ, ਦੁਕਾਨ। ਕਿੰਨੀ ਉਮਰ ਹੈ ਸਰ ਤੁਹਾਡੀ?
ਮੇਰੀ ਛਿਆਸੀ ਸਾਲ ਦੀ ਹੈ ਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ ਨਾ?
ਹਾਂਜੀ ਹਾਂਜੀ, ਸੁਪਰ ਸੀਨੀਅਰ ਸਿਟੀਜ਼ਨ ਆ।
ਅੱਛਾ, ਸੁਪਰ।
ਹਾਂਜੀ, ਮੈਨੂੰ ਇਹਨੇ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਣਾ, ਕਹਿੰਦਾ ਮੈਨੂੰ ਆਹ ਬਿਸਕੁਟ ਦੇ ਦੇ, ਆਹ ਦੇ ਦੇ।
ਹਾਂ ਹਾਂ।
ਜਦੋਂ ਮੈਂ ਹੋਰ ਦੇਣ ਲੱਗਾ, ਇਹ ਮੈਂ ਚੋਰੀ ਕਰਨ ਲੱਗ ਗਿਆ। ਚੋਰੀ ਕਰਦੇ ਨੂੰ ਮੈਂ ਰੰਗੇ ਹੱਥੀਂ ਫੜ ਲਿਆ।
ਕੀ ਚੋਰੀ ਕਰਦਾ ਸੀ?
ਹੈ ਗੱਲੇ ਚੋਂ।
ਗੱਲੇ ਚੋਂ?
ਹਾਂ, ਗੱਲੇ ਚੋਰੀ ਕਰਦਾ ਸੀ।
ਦੁਕਾਨ ਤੇ ਇਕੱਲੇ ਹੀ ਸੀਗੇ?
ਹਾਂਜੀ, ਹਾਂ, ਗੱਲਾ ਗੱਲੇ 'ਚ ਹੀ ਹੁੰਦੇ ਜੀ ਪੈਸੇ।
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਇਕੱਲੇ ਸੀ
ਗੱਲਾਂ ਸੀ, ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਮੈਂ ਕੱਲਾ ਸੀ ਜੀ।
ਫਿਰ ਤਾਂ ਲੋਕਾਂ ਨੂੰ ਬੁਲਾਇਆ ਤੁਸੀਂ?
ਹਾਂਜੀ, ਕਿਸੇ ਨੂੰ ਨਹੀਂ ਬੁਲਾਇਆ ਜੀ।
ਲੋਕਾਂ ਨੂੰ ਬੁਲਾਇਆ ਫਿਰ ਤੁਸੀਂ?
ਮੈਂ ਫੜ ਕੇ ਜੋ ਚੋਰ ਚੋਰੀ ਕਰਦਾ ਸੀ, ਨਾਲੇ ਪੈਸੇ ਫੜ ਲਏ, ਨਾਲੇ ਮੈਂ ਫਿਰ ਮੁਰੰਮਤ ਸ਼ੁਰੂ ਕਰਤੀ।
ਕਿੰਨੇ ਪੈਸੇ ਲਿੱਤੇ, ਕਿੰਨੇ ਪੈਸੇ ਕੱਢੇ?
ਪੈਸੇ ਤਾਂ ਜੀ ਹੁਣ ਮੈਂ ਗਿਣੇ ਨਹੀਂ ਹਣ, ਮੈਂ ਫੜ ਕੇ ਤੋਂ।
ਗੱਲੇ 'ਚ ਫਿਰ ਇਹਦੀ ਅ, ਬਣਾਈ ਫਿਰ ਅ, ਰੇਲ ਕਾਹਦੇ ਨਾਲ?
ਹਾਂਜੀ, ਮੈਂ ਪੂਰੀ ਰੇਲ ਬਣਾਈ ਆਹ ਦੇ ਨਾਲ।
ਕੀ ਕਹਿਣਾ ਚਾਹੋਗੇ, ਜਿਹੜੇ ਹੁਣ ਤੁਸੀਂ ਤਾਂ ਰੰਗੇ ਹੱਥੀਂ ਫੜ ਲਏ ਆ, ਜੇ ਚੋਰ ਬੜੇ ਸ਼ਾਤਰ ਹੁੰਦੇ ਆ, ਚਲੋ ਜੇ ਕੁਝ ਕਰ ਜਾਂਦੇ ਆ ਨਾ, ਤੁਹਾਡਾ ਨੁਕਸਾਨ ਹੋ ਸਕਦਾ ਸੀ, ਸੰਘਾ ਜਾਂਦੇ ਤੁਹਾਨੂੰ।
ਹਾਂਜੀ, ਹਾਂ,
ਕੀ ਸੰਘਾ ਰਹੇ ਸੀ?
ਇਹ ਕੁਛ ਵੀ ਨਹੀਂ। ਇਹ ਮਤਲਬ ਇਹ ਆ ਵੀ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਦੁਕਾਨਦਾਰਾਂ ਨੂੰ ਵੀ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਨੇ ਇਹ ਜਾਂਦੀ ਮੁਰੰਮਤ ਚੰਗੀ ਤਰ੍ਹਾਂ ਕਰਨ, ਫੜਨ।